ਤੁਸੀਂ ਕੰਮ ਕਰਦੇ, ਰੌਲਾ ਤੁਹਾਡਾ ਇਹ ਪਿਆ ਵਾ, ਤੁਸੀਂ ਲੋਕਾਂ ਨੂੰ ਕਹਿੰਦੇ ਮੈਂ ਪੈਸੇ ਦੇ ਕੇ ਲੱਗਿਆ ਉਰੇ, ਮੈਂ ਪੂਰੇ ਕਰਨੇ।
ਅਸੀਂ ਕਿਸੇ ਕੌਣ ਕਹਿ ਰਿਹਾ ਜੀ?
ਕਿਵੇਂ ਆਊਗਾ ਇਹ ਕੰਮ ਇਹ?
ਕੌਣ ਦੱਸੋ?
ਸਾਰੇ ਪਾਸੇ ਆਹੀ ਰੌਲਾ।
ਨਹੀਂ ਜੀ, ਨਹੀਂ, ਇਸ ਤਰ੍ਹਾਂ ਦੀ ਕੋਈ
ਬਹੁਤੀ EO ਸਾਹਿਬ, ਸ਼ਰਮ ਕਰੋ, ਸ਼ਰਮ ਥੋੜੀ ਬਹੁਤੀ, ਲੋਕਾਂ ਦੇ ਕੰਮ ਹੈ। ਆਮ ਆਦਮੀ ਤੁਹਾਡੇ ਵਰਗੇ ਅਫਸਰਾਂ ਕਰਕੇ ਨਾ ਸਾਡੀ ਬਦਨਾਮੀ ਹੋ ਰਹੀ ਹੈ ਪਾਰਟੀ ਦੀ ਥੱਲੇ।
ਦੇਖੋ। ਯਾਰ, ਸਾਡੀ ਦੱਸੋ ਅਸੀਂ ਕੀ ਬਦਨਾਮੀ, ਦੱਸੋ ਅਸੀਂ ਕੀ ਨਹੀਂ ਕਰਦੇ ਗੇ, ਪਹਿਲਾਂ ਦੱਸੋ, ਕਰਦੇ ਨਹੀਂ?
ਕਰਿਆ ਕੀ, ਮੈਨੂੰ ਦੱਸ ਦਿਓ।
ਨਹੀਂ, ਦੱਸੋ, ਮੇਰੇ ਕੋਲ ਮੇਰੀ ਆਈਡੀ 'ਚ ਕੁਛ ਹੈ?
ਸਾਰੀ ਬਿਲਡਰ ਲੌਬੀ ਪਰੇਸ਼ਾਨ ਹੈ ਖਰੜ ਦੀ, ਸਾਰੀ ਬਿਲਡਰ ਲੌਬੀ।
ਆਏ ਦੱਸੋ, ਮੇਰੀ ਆਈਡੀ 'ਚ ਕੁਛ ਹੈ?
ਤੁਹਾਡੀ ਸਾਰਾ ਸਿਸਟਮ, ਤੁਸੀਂ ਹੈੱਡ ਹੋ।
ਉਹ ਨਹੀਂ, ਦੇਖੋ।
ਮੈਨੂੰ ਤੁਸੀਂ ਦੱਸੋ ਵੀ ਆਮ ਆਦਮੀ ਪਾਰਟੀ ਦੀ, ਭਾਜੀ 2 ਮਿੰਟ ਦਿਓ ਜਰਾ।
ਪਾਣੀ ਪਿਲਾ ਦਿਓ, ਪਾਣੀ।
ਕੋਈ ਗੱਲ ਨਹੀਂ, ਪਾਣੀ ਦੀ ਕੋਈ ਲੋੜ ਨਹੀਂ। ਆਮ ਆਦਮੀ ਪਾਰਟੀ ਤੁਸੀਂ ਮੰਨਦੇ ਹੋ ਸਰਕਾਰ ਹੈਗੀ ਸਾਡੀ?
ਨਹੀਂ, ਮੰਨਦੇ ਹੀ, ਹੋਰ ਅਸੀਂ ਦੱਸ ਰਹੇ ਹਾਂ।
ਨਹੀਂ, ਤੇ ਜੇ ਮੰਨਦੇ ਹੋ ਤਾਂ ਜਿਹੜੇ ਅਹੁਦੇਦਾਰ ਹੈਗੇ ਪਾਰਟੀ ਨੇ ਲਾਏ ਹੋਏ ਸੰਗਠਨ ਦੇ, ਇਸ ਗੱਲ ਨੂੰ ਵੀ ਤੁਸੀਂ ਮੰਨਦੇ ਹੋਵੋਗੇ, ਉਹ ਤਾਂ ਹੀ ਲਾਏ ਹੋਣੇ ਵੀ ਲੋਕਾਂ ਦੇ ਜਿਹੜੇ ਕੰਮ ਹੈ ਅਹੁਦੇਦਾਰਾਂ ਦੇ ਥਰੂ ਆਪਾਂ ਕਰਾਈਏ ਤੇ ਲੋਕ ਪਾਰਟੀ ਨਾਲ ਜੁੜਨ।
ਬਿਲਕੁਲ, ਬਿਲਕੁਲ। ਬਿਲਕੁਲ।
ਤੇ ਮੈਂ ਤੁਹਾਨੂੰ ਪਿਛਲੇ ਕਈ ਦਿਨ ਤੋਂ ਫੋਨ ਕਰ ਰਿਹਾ, ਮੈਸੇਜ ਕਰ ਰਿਹਾ, ਕੱਲ ਵੀ ਤੁਹਾਨੂੰ ਮੈਂ ਮੈਸੇਜ ਕਰ ਰਿਹਾ, ਤੁਸੀਂ ਨਾ ਜਵਾਬ ਦੇ ਰਹੇ।
ਸਾਡਾ ਸ਼ਡਿਊਲ ਹੀ ਐਡਾ
ਬਈ ਮੈਂ ਕਹਿੰਦਾ ਕਿੰਨਾ ਕੁ ਸ਼ਡਿਊਲ ਹੁੰਦਾ, ਮੈਨੂੰ ਗੱਲ ਦਾ ਜਵਾਬ।
ਬਹੁਤ ਜ਼ਿਆਦਾ।
ਕਿੰਨਾ, ਐਡਾ ਜ਼ਰੂਰੀ ਨਹੀਂ ਹੁੰਦਾ ਸ਼ਡਿਊਲ, ਤੁਸੀਂ ਦੇਖ ਕੇ ਇੱਕ ਕਾਲ ਵੀ ਨਹੀਂ ਕਰ ਸਕਦੇ ਸਾਡੇ ਨਾਲ।
ਉਹ 1000 ਦੇਖੋ ਕਿੰਨੀ ਕਾਲ ਦੀ ਆ, ਕਿੰਨਾ ਕੰਮ ਹੈ, 5 ਘੰਟੇ, 3 ਦਿਨ ਤਾਂ ਮੈਡਮ ਮੀਟਿੰਗ ਲਈ ਜਾਂਦੇ, 5
ਮੈਂ ਇੱਕ ਬਾਕੀ ਹੋਰ ਨਹੀਂ ਫੋਨ ਅਟੈਂਡ ਕਰਦੇ ਤੁਸੀਂ?
ਨਹੀਂ, ਨਹੀਂ, ਹਜੇ ਤਾਂ ਜ਼ਰੂਰੀ ਜ਼ਰੂਰੀ ਆ, ਦੇਖੋ।
ਯਾਰ, ਆ ਜ਼ਰੂਰੀ ਤੁਸੀਂ ਇੱਕ ਜ਼ਿਲ੍ਹਾ ਪ੍ਰਧਾਨ ਦੇ ਅਹੁਦੇਦਾਰ ਨੂੰ ਮਤਲਬ ਮਜ਼ਾਕ ਚ ਲੈ ਰਹੇ ਹੋ?
ਇੱਕ ਸਟ੍ਰਾਈਕ ਹੋਈ ਹੋਈ ਹੈ ਉਹ ਇੱਕ ਸਟ੍ਰਾਈਕ ਹੋਈ ਹੈ ਸਾਡੇ ਇੱਥੇ।
ਯਾਰ, ਸਟ੍ਰਾਈਕ ਨਾਲ ਕੀ ਲੈਣਾ ਦੇਣਾ? ਮੈਨੂੰ ਤਾਂ ਦੱਸੋ, ਸਟ੍ਰਾਈਕ, ਇੱਕ ਫੋਨ ਚੱਕ ਕੇ ਤੁਸੀਂ ਜਵਾਬ ਤਾਂ ਦੇ ਸਕਦੇ ਵੀ ਮੈਂ 2 ਦਿਨ ਬਿਜ਼ੀ ਹਾਂ, ਮੈਂ 3 ਦਿਨ ਬਿਜ਼ੀ ਹਾਂ।
ਨਹੀਂ, ਚਲੋ, ਇੱਕ ਦਿਨ ਚੱਕਿਆ ਹੀ ਆ ਤੁਹਾਡਾ ਫੋਨ ਦੋ ਵਾਰੀ।
ਨਾ, ਬਿਲਕੁਲ ਨਹੀਂ ਚੱਕਿਆ ਫੋਨ। ਦਿਖਾਓ ਕਿੱਥੇ ਚੱਕਿਆ ਮੈਨੂੰ, ਇੱਕ ਦਿਖਾ ਦਿਓ, ਲਿਆਓ, ਮੈਂ ਦੇਖ ਲੈਣਾ ਕਿੱਥੇ ਚੱਕਿਆ।
ਦੇਖੋ, ਚੱਕਿਆ ਹੈ ਦੋ
ਸਵਾਲ ਹੀ ਪੈਦਾ ਨਹੀਂ ਹੁੰਦਾ ਬਾਈ ਜੀ।
ਓਏ ਨਹੀਂ, ਲਿਆਓ ਜਾਂ ਤੁਹਾਨੂੰ ਮੈਸੇਜ ਕਰਿਆ ਹੋਊਗਾ ਕੋਈ ਨਾ ਕੋਈ।
ਮੈਸੇਜ, ਮੈਂ ਇੱਥੇ ਦੋ ਵਾਰ ਗੇੜੇ ਮਾਰ ਕੇ ਗਿਆ, ਮੈਂ ਤੁਹਾਨੂੰ ਪੁੱਛੀ ਜਾਣਾ ਵੀ ਬਾਈ ਜੀ ਕਿੱਥੇ ਹੈ, ਕੀ ਹੈ। ਪਿਛਲੀ ਵਾਰ ਵੀ ਤੁਹਾਨੂੰ ਸ਼ਾਇਦ ਯਾਦ ਹੋਵੇ, ਤੁਹਾਡੇ ਪਿਛਲੇ ਟੈਨਿਓਰ 'ਚ ਵੀ ਆਹੀ ਕੁਝ ਹੋਇਆ ਸੀ।
ਪਿਛਲੀ ਵਾਰ ਤਾਂ ਨਹੀਂ ਯਾਦ ਹੈਗਾ ਕੁਛ।
ਬਾਈ ਜੀ, ਆਹ ਨਹੀਂ ਕੰਮ ਚੱਲਣਾ ਹੈ। ਜੇ ਤੁਸੀਂ ਇਹ ਸੋਚ ਰਹੇ ਹੋ ਨਾ ਵੀ ਆਹ ਕਲੇਸ਼ ਤੁਸੀਂ ਕਰ ਲਓਗੇ, ਅਸੀਂ ਇਕੱਲੇ, ਮੈਨੂੰ ਨਹੀਂ ਪਤਾ ਵੀ ਤੁਹਾਡੇ ਪਿੱਛੇ ਕਿਹਦੀ ਪਾਵਰ ਹੈ, ਕਿਹਨੇ ਤੁਹਾਨੂੰ ਲਾਇਆ, ਕਿਹਦੇ ਕਹਿਣ ਤੇ ਤੁਸੀਂ ਕੰਮ ਕਰਦੇ ਹੋ।
ਛੱਡੋ ਬਈ, ਪਾਵਰ।
ਨਹੀਂ, ਛੱਡੋ ਕਾਹਤੇ ਯਾਰ?
ਪਾਵਰ ਦੀ ਤਾਂ ਅਲੱਗ ਪਾਵਰ ਦੀ ਤਾਂ ਚਲੋ ਛੱਡੋ ਪਰੇ, ਪਾਵਰ ਦਾ ਦੱਸੋ ਤੁਸੀਂ, ਆਪਣਾ ਕੰਮ ਦੱਸੋ।
ਯਾਰ, ਛੱਡੋ ਕਾਹਤੇ, ਮੈਨੂੰ ਗੱਲ ਦੱਸੋ ਤੁਸੀਂ। ਮੇਰਾ ਤਾਂ ਕੰਮ ਤਾਂ ਇੱਕ ਸੈਪਰੇਟ ਮੈਟਰ ਹੈ। ਮੈਨੂੰ ਤੁਸੀਂ ਇਸ ਗੱਲ ਦਾ ਜਵਾਬ ਦਿਓ ਪਹਿਲਾਂ ਵੀ ਤੁਸੀਂ ਇੱਕ ਜ਼ਿਲ੍ਹਾ ਪ੍ਰਧਾਨ ਦਾ ਫੋਨ ਕਿਉਂ ਨਹੀਂ ਚੱਕ ਰਹੇ?
ਕੀ ਇਹ ਮੇਰੇ ਕੋਲ ਕਿਹੜਾ ਨੰਬਰ ਫੀਡ ਹੈ ਜੀ ਕੋਈ?
ਤੁਸੀਂ ਮੈਨੂੰ ਜਵਾਬ ਦਿੱਤਾ, ਮੈਂ ਤੁਹਾਨੂੰ ਮੈਸੇਜ ਕਰਿਆ।
ਕਰਾ ਦਿਓ, ਫੀਡ।
ਮੈਂ ਤੁਹਾਨੂੰ WhatsApp ਤੇ ਮੈਸੇਜ ਕਰਿਆ ਹੋਇਆ।
ਉਹ ਇੱਥੇ ਯਾਰ ਜੀ ਆਉਂਦੇ, ਤੁਸੀਂ ਫੀਡ ਤਾਂ ਕਰਾਓ, ਫੇਰ ਦੱਸਿਓ।
ਉਹ ਭਾਈ ਜੀ, ਮੈਂ ਤੁਹਾਨੂੰ ਲਿਖ ਕੇ ਭੇਜਿਆ ਭਾਈ ਜੀ, ਮੈਂ ਤੁਹਾਨੂੰ ਲਿਖ ਕੇ ਭੇਜਿਆ ਥੱਲੇ ਵੀ ਮੈਂ ਜ਼ਿਲ੍ਹਾ, ਮੈਸੇਜ ਪੜ੍ਹੋ ਤੁਸੀਂ, ਮੈਸੇਜ ਪੜ੍ਹੋ ਪਹਿਲਾਂ।
ਤੁਸੀਂ ਨੋਟ ਕਰਾਓ, ਫੀਡ ਕਰਾ ਦਿਓ।
ਭਾਈ ਜੀ, ਮੈਨੂੰ ਇੱਕ
ਫਿਰ ਗੱਲ ਲਾਂਭਾ ਦਿਓ। ਪਹਿਲਾਂ ਲਾਂਭਾ ਦਿਓ।
ਇੱਕ ਮਿੰਟ।
ਗੱਲ ਲਾਂਭੇ ਦੀ ਨਹੀਂ ਹੈ।
ਤੁਸੀਂ ਨੋਟ ਤਾਂ ਕਰਾਓ, ਫੀਡ।
ਵੀਰ ਜੀ, ਇੱਕ ਬੇਨਤੀ ਸੁਣਿਓ ਜੀ। ਮੈਂ ਇੱਥੋਂ ਐਸਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹੈ ਜੀ, ਉਹ ਯੂਥ ਵਿੰਗ ਦੇ ਨੇ, ਇਹ ਵਪਾਰ ਮੰਡਲ ਦੇ ਨੇ। ਬੇਨਤੀ ਤਾਂ ਸੁਣ ਲਓ ਜੀ।
ਕਰਾ ਦਿਓ ਜੀ, ਪਲੀਜ਼।
ਬੇਨਤੀ ਤਾਂ ਸੁਣ ਲਓ ਸਰ, ਮੈਂ ਤਾਂ ਕਦੇ ਫੋਨ ਹੀ ਨਹੀਂ ਕਰਿਆ, ਨਾ ਅਸੀਂ ਕਦੇ ਆਏ, ਤਾਂ ਫਸਟ ਟਾਈਮ ਆਏ ਹਾਂ ਜੀ।
ਪਰ ਮਤਲਬ ਅਸੀਂ ਚਾਰ ਜ਼ਿਲ੍ਹਾ ਪ੍ਰਧਾਨ ਵੀ ਅੱਜ ਤਾਂ ਹੀ ਆਏ ਇਸੇ ਗੱਲ ਕਰਕੇ ਜੀ।
ਤੁਸੀਂ ਫਿਰ ਨੰਬਰ ਨੋਟ ਕਰਾ ਦਿਓ।
ਯਾਰ, ਮੇਰੀ ਇੱਕ ਮਿੰਟ ਗੱਲ ਸੁਣੋ, ਤੁਸੀਂ ਮੇਰਾ ਮੈਸੇਜ ਦੇਖਿਆ ਨਾ ਵੀ ਗੁਰਪ੍ਰੀਤ ਸਿੰਘ ਬੈਂਸ ਮੈਂ ਲਿਖ ਕੇ ਭੇਜਿਆ?
ਨਹੀਂ ਹੋ ਸਕਦਾ, ਇੱਥੇ ਤੁਹਾਨੂੰ ਦੱਸਿਆ
ਕਿੰਨੇ ਮੈਂ ਦਿਖਾਉਣਾ, ਆਹ ਲਓ ਦੇਖੋ ਤੁਹਾਡਾ।
ਦੇਖੋ, ਪਲੀਜ਼ ਨੰਬਰ ਨੋਟ ਤਾਂ ਤੁਸੀਂ
ਬਾਈ ਜੀ, ਮੇਰੀ ਸੁਣੋ, ਨੰਬਰ ਦਾ ਕੀ ਮਤਲਬ ਹੈ ਯਾਰ? ਨੰਬਰ ਵਾਲੀ ਕੋਈ ਗੱਲ ਹੈ ਯਾਰ ਇਹ?
ਐ ਤਾਂ ਨਹੀਂ।
ਆਏ ਦਾ ਕੀ ਮਤਲਬ ਹੈ ਇਹ?
ਤੁਸੀਂ ਨੰਬਰ ਨਹੀਂ, ਨਹੀਂ।
ਮਜ਼ਾਕ ਬਣਾਇਆ ਯਾਰ ਤੁਸੀਂ। ਅਸੀਂ ਲੋਕਾਂ ਨੂੰ ਕਿਵੇਂ ਨਾਲ ਜੋੜਾਂਗੇ?
ਤੁਸੀਂ ਫੀਡ ਤਾਂ ਕਰਾਓ।
ਓ ਬਾਈ ਜੀ, ਨੰਬਰ ਦਾ ਕੀ ਮਤਲਬ ਹੈ ਯਾਰ ਫੀਡ ਕਰਨ ਦਾ?
ਫੀਡ ਕਰਵਾ ਦਿਓ, ਨੰਬਰ ਕਿਆ ਹੈ ਤੁਹਾਡਾ, ਫੀਡ ਕਰ ਲੈਂਦੇ ਆ, ਫਿਰ ਤੁਸੀਂ ਨੰਬਰ
ਗੱਲ ਨੰਬਰ ਦੀ ਨਹੀਂ ਹੈ, ਤੁਹਾਨੂੰ ਪਤਾ ਵੀ ਗੁਰਪ੍ਰੀਤ ਸਿੰਘ, ਤੁਸੀਂ ਮੈਨੂੰ ਜਾਣਦੇ।
ਮੈਂ ਤਾਂ ਨਵਾਂ ਆਇਆ, ਮੈਨੂੰ ਦੱਸ ਕੀ ਪਤਾ ਹਜੇ, ਦੱਸ ਦੇ।
ਕਿਉਂ ਨਹੀਂ ਪਤਾ ਹੈ? ਪਹਿਲਾਂ ਵੀ ਤੁਸੀਂ 3 ਮਹੀਨੇ ਲਾ ਕੇ ਗਏ ਹੋਏ।
ਫਿਰ ਨੰਬਰ ਨਹੀਂ ਫੀਡ ਤੁਹਾਡਾ ਜੀ, ਤੁਸੀਂ ਫੀਡ ਕਰਵਾ ਦਿਓ ਫਿਰ।
ਹੱਥ ਬਾਈ ਜੀ, ਤੁਹਾਨੂੰ ਜਦੋਂ ਮੈਂ ਮੈਸੇਜ ਕਰਤਾ, ਤੁਸੀਂ ਓਕੇ ਵੀ ਕਰਤਾ ਵੀ ਠੀਕ ਹੈ, it's okay, ਮੈਂ ਕਾਲ ਬੈਕ ਕਰੂੰਗਾ, ਮੈਂ ਦੱਸੂੰਗਾ। ਤੁਹਾਨੂੰ ਮੈਂ ਘੱਟੋ ਘੱਟ 15 ਕਾਲਾਂ ਕਰੀਆਂ, ਤੁਸੀਂ ਮਜ਼ਾਕ ਸਮਝਦੇ ਹੋ ਯਾਰ?
ਫੀਡ ਕਰਵਾ ਦਿਓ ਤੁਸੀਂ। ਦੇਖੋ, ਲੜਨ ਨੂੰ ਵੀ ਤਾਂ ਕੋਈ ਇਸ
ਮੈਂ ਲੜ ਬਾਈ ਜੀ, ਲੜਾਈ ਕਰੂੰਗੇ ਅਸੀਂ, ਕਿਉਂ ਨਹੀਂ ਕਰੂੰਗੇ ਲੜਾਈ?
ਪਲੀਜ਼ ਫੀਡ ਕਰਵਾ ਦਿਓ ਨੰਬਰ, ਫੇਰ ਗੱਲ ਕਰਿਓ। ਜੇ ਫੇਰ ਆਪਾਂ ਤੁਹਾਡਾ ਨਹੀਂ ਚੱਕਾਂਗੇ।
ਮਤਲਬ ਜਿਹਦਾ ਨੰਬਰ ਫੀਡ ਨਹੀਂ ਹੈ, ਤੁਸੀਂ ਨਾ ਉਹਦਾ ਫੋਨ ਚੱਕੋਗੇ, ਨਾ ਉਹਦੀ ਗੱਲ ਕਰੋਗੇ?
ਦੇਖੋ ਜੀ, 1000 ਫੋਨ ਆਉਂਦਾ, ਫਿਰ ਦੇਖੋ ਤੇ ਇੰਨੇ ਫੋਨ ਚੱਕਣੇ ਕਿਤੇ ਸੌਖੀ? ਤੁਸੀਂ ਫੀਡ ਤਾਂ ਕਰਵਾਓ ਇੱਕ ਵਾਰ।
ਤੁਹਾਨੂੰ ਕੱਲ ਸਵੇਰੇ ਮੈਸੇਜ ਜਿਹੜਾ ਗਿਆ ਸੀ।
ਤੁਸੀਂ ਫੀਡ ਕਰਾਓ।
ਮੈਂ ਉਹ ਯਾਰ, ਨੰਬਰ ਦਾ ਕੀ ਮਤਲਬ ਹੈ? ਤੁਸੀਂ ਨਾ ਤੁਸੀਂ ਕੰਮ ਕਰਦੇ, ਰੌਲਾ ਤੁਹਾਡਾ ਇਹ ਪਿਆ ਵਾ, ਤੁਸੀਂ ਲੋਕਾਂ ਨੂੰ ਕਹਿੰਦੇ ਮੈਂ ਪੈਸੇ ਦੇ ਕੇ ਲੱਗਿਆ ਉਰੇ, ਮੈਂ ਪੂਰੇ ਕਰਨੇ।
ਅਸੀਂ ਕਿਸੇ ਕੌਣ ਕਹਿ ਰਿਹਾ ਜੀ?
ਕਿਵੇਂ ਆਊਗਾ ਇਹ ਕੰਮ ਇਹ?
ਕੌਣ ਦੱਸੋ?
ਸਾਰੇ ਪਾਸੇ ਆਹੀ ਰੌਲਾ।
ਉਹ ਨਹੀਂ ਜੀ, ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਗੁਰਪ੍ਰੀਤ ਜੀ, ਦੇਖੋ, ਗੁੱਸਾ ਨਹੀਂ ਕਰੀਦਾ ਹੁੰਦਾ ਤੁਸੀਂ।
ਕਮਾਲ ਕਰਤੀ ਯਾਰ ਤੁਸੀਂ। ਕਾਹਤੇ ਨਹੀਂ ਕਰੀਦਾ ਗੁੱਸਾ?
ਆਪਾਂ ਦੇਖੋ, ਕੰਮ ਕਰਦੇ ਆ, ਇੱਥੇ ਵਰਕਰਾਂ ਤੁਹਾਡੇ ਇੱਥੇ ਅਸੀਂ ਦੱਸ ਅਸੀਂ ਕਿਤੇ ਹੋਰ ਦੇਖੋ ਸਾਰਿਆਂ ਨਾਲ ਉਹ ਕਰਦੇ ਆ, ਅਸੀਂ ਕਿਸੇ ਨੂੰ ਕੁਝ ਨਹੀਂ, ਸਾਡੀ ਕੋਈ ਨਾਰਾਜ਼ਗੀ ਨਹੀਂ।
ਮੈਨੂੰ ਗੱਲ ਦੱਸੋ।
ਨੰਬਰ ਫੀਡ ਕਰਾ ਦਿਓ ਜੇ ਉਸ ਤੋਂ ਬਾਅਦ ਕੁਛ ਹੋਇਆ ਫੇਰ।
ਉਹ ਬਾਈ ਜੀ, ਤੁਸੀਂ ਮੇਰੀ ਗੱਲ ਸੁਣੋ, ਸੀਐਮ ਸਾਹਿਬ ਜਿਹੜੇ ਹੈਗੇ ਨੇ ਲਗਾਤਾਰ ਕੰਮ ਕਰਦੇ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਕਿਆ ਮੈਂ ਯਾਰ, ਤੁਸੀਂ ਨੰਬਰ ਤੇ ਗਰਾਰੀ ਫਸਾਈ ਹੋਈ, ਦੱਸੋ ਯਾਰ।
ਪਲੀਜ਼, ਮੇਰੇ ਸਾਡੀ ਤਾਂ ਸੁਣ ਲਓ ਜੀ ਨੰਬਰ। ਫਿਰ ਦੱਸੋ, ਸਾਰਿਆਂ ਦਾ ਨੰਬਰ ਨੋਟ ਕਰਾ ਦਿਓ ਫਿਰ।
ਕਾਹਦੇ ਨੰਬਰ ਫਿਰ ਕੀ ਗਰੰਟੀ ਤੁਸੀਂ ਫੋਨ ਚੱਕੋਗੇ?
ਚੱਕ ਯਾਰ, ਕਮਾਲ ਦੀ
ਫਿਰ ਬਿਜ਼ੀ ਨਹੀਂ ਹੋਊਗਾ, ਫਿਰ 1000 ਫੋਨ ਨਹੀਂ ਆਊਗਾ।
ਕੋਈ ਨਹੀਂ, ਮੈਂ ਆਪੇ ਕਰ ਲੂੰ ਵੇਲੇ ਕੁ ਵੇਲੇ, ਜੇ ਨਹੀਂ ਹੋਇਆ।
ਮੈਂ ਤੁਹਾਨੂੰ ਕਹੀ ਜਾਣਾ ਭਾਈ ਵੀ ਇੱਕ ਜ਼ਰੂਰੀ ਬੇਨਤੀ ਹੈ, ਇੱਕ ਬੰਦੇ ਨੇ ਰਜਿਸਟਰੀ ਕਰਾਉਣੀ ਹੈ, ਉਹਦੀ ਜਾਨ ਆਫਤ ਚ ਆਈ ਹੈ, ਤੁਸੀਂ ਯਾਰ ਫੋਨ ਨਹੀਂ ਚੱਕਦੇ। ਤੁਹਾਡਾ ਰੁਝਾਨ ਕਿੱਥੇ ਆ?
ਦੱਸੋ ਕਿਆ ਹੈ?
ਬਿਲਡਿੰਗ ਇੰਸਪੈਕਟਰ ਬੁਲਾਓ।
ਦੱਸੋ ਕਿਆ ਹੈ ਕੰਮ?
ਬਿਲਡਿੰਗ ਇੰਸਪੈਕਟਰ ਨੂੰ ਉਰੇ ਬੁਲਾਓ, ਉਹਨੂੰ ਵੀ ਪੁੱਛਾਂ ਮੈਂ ਤੁਹਾਨੂੰ।
ਬਿਲਡਿੰਗ ਦਾ ਇੰਸਪੈਕਟਰ ਤਾਂ ਹੈ ਅੱਜ।
ਹੈਂ?
ਹੈ ਅੱਜ ਉਹਦੀ।
ਕਮਾਲ ਬਣਾਈ ਯਾਰ, ਮਜ਼ਾਕ ਸਮਝਿਆ ਵਾ ਯਾਰ ਤੁਸੀਂ ਯਾਰ।
ਹਾਂਜੀ, ਪਾਣੀ ਪੂਣੀ ਪਿਲਾ ਯਾਰ ਮੈਨੂੰ। ਤੁਸੀਂ ਕੋਈ ਨਹੀਂ ਗੱਲ
ਥੋੜੀ ਬਹੁਤੀ EO ਸਾਹਿਬ ਸ਼ਰਮ ਕਰੋ, ਸ਼ਰਮ ਥੋੜੀ ਬਹੁਤੀ, ਲੋਕਾਂ ਦੇ ਕੰਮ ਹੈ। ਆਮ ਆਦਮੀ ਤੁਹਾਡੇ ਵਰਗੇ ਅਫਸਰਾਂ ਕਰਕੇ ਨਾ ਸਾਡੀ ਬਦਨਾਮੀ ਹੋ ਰਹੀ ਹੈ ਪਾਰਟੀ ਦੀ ਥੱਲੇ।
ਦੇਖੋ। ਯਾਰ ਸਾਡੀ ਦੱਸੋ ਅਸੀਂ ਕੀ ਬਦਨਾਮੀ, ਦੱਸੋ ਅਸੀਂ ਕੀ ਨਹੀਂ ਕਰਦੇ ਗੇ, ਪਹਿਲਾਂ ਦੱਸੋ, ਕਰਦੇ ਨਹੀਂ?
ਕਰਿਆ ਕੀ, ਮੈਨੂੰ ਦੱਸ ਦਿਓ।
ਨਹੀਂ ਦੱਸੋ, ਮੇਰੇ ਕੋਲ ਮੇਰੀ ਆਈਡੀ 'ਚ ਕੁਛ ਹੈ?
ਸਾਰੀ ਬਿਲਡਰ ਲੌਬੀ ਪਰੇਸ਼ਾਨ ਹੈ ਖਰੜ ਦੀ, ਸਾਰੀ ਬਿਲਡਰ ਲੌਬੀ।
ਆਏ ਦੱਸੋ, ਮੇਰੀ ਆਈਡੀ 'ਚ ਕੁਛ ਹੈ?
ਤੁਹਾਡੀ ਸਾਰਾ ਸਿਸਟਮ ਤੁਸੀਂ ਹੈੱਡ ਹੋ।
ਉਹ ਨਹੀਂ, ਦੇਖੋ ਗੱਲ ਸੁਣੋ, ਥੱਲੇ ਹੁਣ ਕੰਮ
ਗੱਲ ਕੱਲੀ ਬਾਈ ਜੀ, ਦੇਖੋ, ਦੋ ਮੈਟਰ ਨੇ ਅਲੱਗ।
2 ਮਿੰਟ ਜੀ।
ਇੱਕ ਤੁਹਾਡਾ ਜਿਹੜਾ ਮੈਟਰ ਹੈਗਾ, ਤੁਸੀਂ ਬਾਈ ਜੀ 2 ਮਿੰਟ ਦਿਓ ਸਾਨੂੰ।
2 ਮਿੰਟ ਦਿਓ।
ਦੋ ਮੈਟਰ ਨੇ।
ਕੰਮ ਵਾਲੀ ਅਲੱਗ ਗੱਲ ਹੈ, ਉਹ ਚੱਲ ਕੋਈ ਗੱਲ ਨਹੀਂ, ਉਹ ਔਨ ਮੈਰਿਟ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਗਲਤ ਕੰਮ ਕਰੋ, ਨਾ ਸਾਡਾ ਗਲਤ। ਮੇਰੇ 3.5, 3.75 ਸਾਲ ਹੋ ਗਏ ਸਰਕਾਰ ਬਣੀ ਨੂੰ।
ਨਾ ਅਸੀਂ ਕਹਿਣਾ ਜੀ। ਅਸੀਂ ਕਦੇ ਆਉਂਦੇ
ਮੈਂ ਦੋ ਜਾਂ ਤਿੰਨ ਵਾਰ ਕਮੇਟੀ ਚ ਆਇਆ, ਕਦੇ ਕਦਾਈ ਕੋਈ ਕੰਮ
ਕੰਮ ਦੱਸੋ।
ਆਉਂਦੇ ਹੀ ਨਹੀਂ, ਲੋੜ ਹੀ ਨਹੀਂ।
ਉਹਨੇ ਜਲੂਸ ਕਢਾਤਾ ਰੱਖ ਕੇ ਯਾਰ।
ਉਹ ਯਾਰ ਤੁਸੀਂ
ਫਿਰ ਬੰਦੇ ਕਹਿੰਦੇ ਯਾਰ ਜੇ ਅਸੀਂ ਪੈਸੇ ਹੀ ਦੇਣੇ ਆ, ਫਿਰ ਇਹਨਾਂ ਨੂੰ ਦੇ ਕੇ ਫਿਰ ਤੁਹਾਤੋਂ ਕੀ ਕਰਾਉਣਾ ਸੀ?
ਅਸੀਂ ਤਾਂ ਆਉਂਦੇ ਹੀ ਨਹੀਂ ਇਸੇ ਕਰਕੇ ਜੀ, ਖਰੜ ਆਉਂਦੇ ਹੀ ਨਹੀਂ।
ਕੋਈ ਗੱਲ ਨਹੀਂ ਐਡੀ, ਦੇਖੋ ਆਪਾਂ ਦੇਖੋ
ਪੰਜਾਬ 'ਚ ਪੰਜਾਬ 'ਚ ਆਪਾਂ ਨੂੰ ਕੋਈ ਕੰਮ ਨਹੀਂ।
ਪਿਛਲੀ ਵਾਰ ਕੀ ਹੋਇਆ ਮੈਂ ਦੱਸਦਾ। ਪਿਛਲੀ ਵਾਰ ਮੈਂ ਪਹਿਲਾਂ ਦਿੱਤੀਆਂ, ਰੌਲਾ ਪੈ ਗਿਆ, ਬਾਅਦ ਚ ਦੇ ਆਬਜੈਕਸ਼ਨ।
ਬਾਅਦ ਕਰਦੇ ਆ ਇਹ ਗੱਲ। ਕਿ ਨਹੀਂ ਜੀ?
ਮਨਦੀਪ ਵੀਰੇ, ਨਾ ਨਾ ਬਾਈ ਜੀ, ਲਾਈਵ ਚੱਲਦਾ।
ਨਹੀਂ ਨਹੀਂ, ਕੋਈ ਨਹੀਂ, ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਤਾਂ ਕਰ ਲਓ, ਪਰ ਤੁਸੀਂ ਕੰਮ ਦਾ ਦੱਸੋ, ਕੋਈ ਗੱਲ ਨਹੀਂ।
ਕਿਉਂ ਨਹੀਂ ਰਿਕਾਰਡਿੰਗ ਹੋਊਗੀ? ਅਸੀਂ ਕੰਮ ਤਾਂ ਜਿਹੜਾ ਹੋਊਗਾ, ਮੈਨੂੰ ਪਹਿਲਾਂ ਇਹ ਦੱਸੋ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਵਲੰਟੀਅਰਾਂ ਨੂੰ ਕੁਝ ਸਮਝਦੇ ਹੈਗੇ ਕਿ ਨਹੀਂ ਸਮਝਦੇ?
ਬਿਲਕੁਲ ਜੀ।
ਕੋਈ ਇੱਜ਼ਤ ਹੈਗੀ ਉਹਨਾਂ ਦੀ?
ਹਾਂ, ਬਿਲਕੁਲ ਪੂਰੀ ਇੱਜ਼ਤ ਹੈ।
ਤੁਹਾਨੂੰ ਕਿਹਨੇ ਇਹ ਕਿਹਾ ਵੀ ਆਮ ਆਦਮੀ ਪਾਰਟੀ ਦੇ ਵਰਕਰ ਦਾ ਜ਼ਿਲ੍ਹਾ ਪ੍ਰਧਾਨ ਦਾ ਅਸੀਂ ਫੋਨ ਨਹੀਂ ਚੱਕਣਾ ਜਾਂ ਜਵਾਬ ਨਹੀਂ ਦੇਣਾ?
ਨਹੀਂ ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਤੁਸੀਂ ਨੰਬਰ ਫੀਡ ਨਹੀਂ ਹੋ ਸਕਦਾ ਵੀ ਬਾਈ ਚਾਂਸ ਉਹ
ਤੁਹਾਡੇ ਬਾਰੇ ਮਸ਼ਹੂਰ ਹੈ, ਕਹਿੰਦੇ ਵੀ ਪੈਸੇ ਦੇ ਕੇ ਲੱਗੇ, ਅਸੀਂ ਪੈਸੇ ਰਿਕਵਰ ਕਰਦੇ ਹਾਂ।
ਯਾਰ ਇਹ ਤਾਂ ਤੁਸੀਂ ਦੇਖੋ, ਇਹ ਤਾਂ ਕਿਸੇ ਦਾ ਜੋ ਮਰਜ਼ੀ, ਕਿਸੇ ਨੂੰ ਕੋਈ ਰੋਕ ਸਕਦੇ ਆ ਕੋਈ?
ਨਹੀਂ ਨਹੀਂ, ਰੋਕ ਨਹੀਂ ਸਕਦੇ। ਤੁਹਾਡੇ ਜਿਹੜੇ ਕੰਮ ਹੈ ਨਾ, ਉਹ ਨਾ ਚੱਕਣੇ, ਕੰਮ ਨਾ ਕਰਨੇ, ਇਹ ਉਧਰ ਨੂੰ ਇੰਡੀਕੇਟ ਕਰਦੇ।
ਤੁਸੀਂ ਸਰ, ਤੁਸੀਂ ਫੋਨ ਤਾਂ ਚੱਕੋ ਜੀ।
ਸਰ, ਤੁਸੀਂ ਬਸ ਆਪਣਾ ਕੰਮ ਦੱਸੋ।
ਮੈਂ ਕਹਿੰਦਾ, ਮੈਂ ਕੰਮ ਵਾਲੀ ਤਾਂ ਗੱਲ ਅਲੱਗ ਹੈਗੀ ਹੈ, ਮੈਂ ਛੱਡ ਦੋ, ਕੰਮ ਤਾਂ ਜਿਹੜਾ ਮੈਂ ਕਰਨਾ ਉਹ ਤਾਂ ਕਰੂੰਗਾ ਹੀ ਕਰੂੰਗਾ ਅਸੀਂ। ਤੁਸੀਂ ਮੈਨੂੰ ਪਹਿਲਾਂ ਇਸ ਗੱਲ ਦਾ ਸੈਟੀਸਫਾਈ ਕਰੋ ਮੈਨੂੰ ਵੀ ਤੁਹਾਨੂੰ ਮਤਲਬ ਆਮ ਆਦਮੀ ਪਾਰਟੀ ਦੀ ਕੋਈ ਕਦਰ ਹੈ? ਤੁਹਾਨੂੰ ਇੰਨਾ ਕੁ ਪਤਾ ਵੀ ਹਾਲਾਤ ਕੀ ਨੇ?
ਆਮ ਤੁਸੀਂ ਫਿਰ ਪ੍ਰਧਾਨ, ਅਸੀਂ ਸਾਰਿਆਂ ਦੀ ਕਦਰ ਕਰਦੇ ਹਾਂ, ਜਿੰਨੇ ਵੀ ਬੰਦੇ।
ਨਾ ਬਈ ਸਾਹਿਬ, ਮੇਰੀ ਤਾਂ ਕਰੀ ਨਹੀਂ, ਤੁਸੀਂ ਦੱਸੋ ਕੀ ਕਰਨਾ, ਮੇਰਾ ਫੋਨ ਨਹੀਂ ਚੱਕਦੇ ਯਾਰ।
ਚਲੋ ਹੁਣ ਤੁਸੀਂ ਆਏ ਨਾ, ਦੱਸੋ।
ਬਾਈ ਜੀ, ਮੇਰੀ ਇੱਕ ਗੱਲ ਸੁਣੋ, ਮੈਂ ਤੁਹਾਨੂੰ 10-15 ਵਾਰ ਜਿਹੜਾ ਹੈਗਾ ਮੈਂ ਕੰਮ ਦੀ ਤਾਂ ਬਾਈ ਬਾਅਦ ਚ ਗੱਲ
ਦੱਸੋ ਕਿਆ ਤੁਹਾਡਾ ਕੰਮ, ਦੱਸੋ।
ਬਾਈ 10 ਮਿੰਟ 'ਚ ਕਰਦਾ ਜੀ।
ਕੰਮ ਤਾਂ ਜਿਹੜਾ ਕਰਨਾ ਸੀ ਕਰਨਾ ਹੀ ਕਰਨਾ।
10 ਮਿੰਟ 'ਚ ਕਰਦਾ।
ਤੁਹਾਨੂੰ ਪਤਾ ਇੱਕ ਬਿਲਡਰ ਜਿਹੜਾ ਹੈਗਾ ਵਿਚਾਰਾ ਕਿੰਨੇ ਐਫਰਟਸ ਲਾ ਕੇ, ਕਿੰਨੀਆਂ ਮੁਸ਼ਕਲਾਂ ਨਾਲ ਪੇਮੈਂਟਾਂ ਇਕੱਠੀਆਂ ਕਰਕੇ ਕਰਦੇ ਨੇ। ਖਰੜ ਦੇ ਵਿੱਚ ਬਿਲਡਰਾਂ ਦਾ ਜਲੂਸ ਕੱਢ ਕੇ ਰੱਖਤਾ
ਇਹ ਰੁਕਿਆ ਹੋਇਆ ਕੰਮ, ਪਿਛਲਾ ਰੁਕਿਆ ਹੈ, ਪਹਿਲਾਂ ਕੋਈ ਕੋਰਟ ਦਾ ਆਰਡਰ ਸੀਗਾ।
ਯਾਰ, ਸਾਰਾ ਕੁਝ ਹੀ ਕੋਰਟ ਥੋੜਾ ਨਾ ਹੁੰਦਾ ਹੈ।
ਹੁਣ ਸਾਡੀ ਸਟ੍ਰਾਈਕ।
ਜੇ ਕੋਈ ਸਾਡੇ ਵਰਗਾ ਭਰਾ, ਕੋਈ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਕੰਮ ਲੈ ਕੇ ਬਿਲਡਰ ਦਾ ਆਉਂਦਾ, ਉਹਨੂੰ ਰੋਕ ਕੇ ਬਿਲਡਰ ਦੀ ਚੂੜੀ ਟਾਈਟ ਕਰ ਦਿੰਦੇ, ਤੂੰ ਉੱਥੋਂ ਹੀ ਕਰਾ ਲੈ।
ਅਸੀਂ ਇਸ ਤਰ੍ਹਾਂ ਦਾ ਕੋਈ ਜੋ ਮੇਰੀ ਆਈਡੀ
ਜਾਂ ਦੂਜੀ ਗੱਲ ਕੀ ਹੈ, ਜਾਂ ਫਿਰ ਆਬਜੈਕਸ਼ਨ।
ਆਪਾਂ ਖਰੜ
ਜਾਂ ਆਬਜੈਕਸ਼ਨ ਲਾ ਲਓ, ਬੰਦਾ ਆਪੇ ਖੱਪੀ ਜਾਊਗਾ।
ਖਰੜ ਨੂੰ ਚੱਲ ਕੇ ਆਪਾਂ ਡੇਰਾਬੱਸੀ, ਮੋਹਾਲੀ, ਰੋਪੜ ਕਿਤੇ ਜਾਂਦੇ, 1 ਮਿੰਟ 'ਚ ਕੰਮ ਹੋ ਜਾਂਦਾ, ਮੋਰਿੰਡੇ ਜਾਂਦੇ, ਪਰ ਖਰੜ ਸਾਨੂੰ ਬੜੀ ਦਿੱਕਤ ਆਉਂਦੀ।
ਬਾਈ ਜੀ, ਸਾਨੂੰ ਕੋਈ ਪ੍ਰੋਬਲਮ ਆਉਂਦੀ ਨਹੀਂ ਯਾਰ।
ਬਾਈ ਦੱਸੋ।
ਖਰੜ ਦੇ ਵਿੱਚ ਸਾਡਾ ਜਲੂਸ ਕਢਾਇਆ ਹੋਇਆ ਨਾ ਅਫਸਰਾਂ ਨੇ, 13ਵਾਂ EO ਲੱਗ ਗਿਆ ਯਾਰ। ਮਤਲਬ ਮੈਂ ਤਾਂ ਕਹਿੰਦਾ ਯਾਰ, ਕਮਾਲ ਹੀ ਕਰਤੀ ਯਾਰ।
ਮੈਂ ਤਾਂ 10 ਦਿਨਾਂ ਪਹਿਲਾਂ ਆਇਆ, ਮੈਂ ਕਿਤੇ ਜ਼ਿਆਦਾ ਚਲੋ ਪਹਿਲਾਂ 2 ਮਹੀਨੇ, 2 ਸਾਲ।
ਪਹਿਲਾਂ ਵੀ ਤਾਂ ਲਾ ਕੇ ਗਏ ਹੋਵੇ 3 ਮਹੀਨੇ। ਪਿਛਲੀ ਵਾਰ ਵੀ ਤੁਹਾਨੂੰ ਯਾਦ ਹੋਵੇ, ਮੇਰੇ ਨਾਲ ਵੀ ਤੁਹਾਡਾ ਪੰਗਾ ਪਿਆ ਸੀ। ਮੈਂ ਤੁਹਾਨੂੰ ਫਾਈਲਾਂ ਦਿੱਤੀਆਂ ਤੇ ਕਰਨੇ ਨੂੰ ਤੁਸੀਂ ਉਲਟਾ ਸਾਰੇ ਦੇ ਆਬਜੈਕਸ਼ਨ ਲਾਤੇ, ਪਰ ਬਾਅਦ 'ਚ ਉਹੀ ਬੰਦਾ ਪੈਸੇ ਦੇ ਕੇ ਕੰਮ ਕਰਾ ਗਿਆ। ਹੁਣ ਉਹ ਬੰਦਾ ਮੇਰੇ ਨਾਲ ਜੁੜ ਜੂ ਕਦੇ ਜ਼ਿੰਦਗੀ 'ਚ? ਕਦੇ ਵੀ ਨਹੀਂ ਜੁੜੂ। ਅਗਲਾ ਕਹੂਗਾ ਜੇ ਪੈਸੇ ਦੇ ਕੇ ਕਰਾਉਣਾ, ਫਿਰ ਤੇਰੀ ਕੀ ਲੋੜ ਆ ਵੀ ਮੈਨੂੰ?
ਕੀ ਲੋੜ ਹੈ ਵਿੱਚ?
ਸਰ, ਮੇਰੇ ਨਾਲ ਹੋਵੇਗਾ, ਜੇ ਕੋਈ ਹੋਵੇਗਾ।
ਸਾਡੀ ਪਾਰਟੀ ਨਾਲ ਸੀਐਮ ਸਾਹਿਬ ਸਾਡੇ ਬਿਮਾਰ ਹੋਣ ਦੇ ਬਾਵਜੂਦ ਵੀ ਹਸਪਤਾਲ ਤੋਂ ਉਹਨਾਂ ਨੇ ਪੂਰੀ